ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ ਸਮਾਰਟ ਵਰਕਰ ਨੇ ਤੇ ਉਹਨਾਂ ਦੇ ਉੱਤੇ ਸਰਕਾਰ ਨੇ ਝੂਠੇ ਮੁਕੱਦਮੇ ਦਰਜ ਕਰਾਤੇ ਨੇ ਲੁਧਿਆਣੇ ਦੇ ਵਿੱਚ ਕਰਾਤਾ ਹੈ ਪਟਿਆਲੇ ਦੇ ਵਿੱਚ ਕਰਾਤਾ ਹੈ ਕਿ ਕਿਸੇ ਤੋਂ ਚੇਨੀ ਕੀਤੀ ਹੈ ਹੁਣ ਇੱਜ਼ਤ ਦਾ ਆਦਮੀ ਚੇਨੀਆ ਫਿੱਟੂਗਾ ਫੇਰ ਅਬੋਰ ਦੇ ਵਿੱਚ ਵੀ ਪਰਚਾ ਕਰਾਤਾ ਹੈਗਾ ਇਹ ਲੋਕ ਦੇ ਅਨੁਸਾਰ ਇਹਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਦਿੱਤੀ ਜ਼ਲੀਲ ਕੀਤਾ ਬਰਸ ਤੇ ਪਾਤਾ ਠੰਡਾ ਪਾਣੀ ਪਾਤਾ ਮੇਰਾ ਮਤਲਬ ਹੈ ਕਿ ਅੱਜ ਦੇ ਜਮਾਨੇ ਦੇ ਵਿੱਚ ਐਫਐਡੀ ਤਸਵੀਰ ਦੇਣੇ ਇਹ ਮੈਂ ਸਮਝਦਾ ਹਾਂ ਕਿ ਇਹ ਬਹੁਤ ਗਲਤ ਕੰਮ ਹੈ ਇਹਦੇ ਨਾਲ ਲੋਕ ਪੜਕ ਰਹੇ ਹਨ ਔਰ ਮੈਂ ਆਪਣੇ ਪਾਰਲਮੈਂਟ ਹਲਕੇ ਦੇ ਵਿੱਚ ਅਮੰਤੇ ਮਾਨ ਰੱਖਣੇ ਚਾਹੁੰਦੇ ਤੇ ਮੈਂ ਜਿਹੜਾ ਨਿਜ਼ਾਮ ਹੈ ਉਹਦੇ ਨਾਲ ਵੀ ਗੱਲ ਕੀਤੀ ਹੈ ਜਿਹੜੇ ਲਾਅ ਐਂਡ ਆਰਡਰ ਦੇ ਅਡਿਸਟਰੰਡ ਡੀਜੀਪੀ ਹੈ ਸਾਡੀ ਰੇਂਜ ਤੇ ਭੁੱਲਰ ਸਾਹਿਬ ਹੈਗੇ ਹੈ ਡੀਆਈਜੀ ਸਾਰੇ ਪਿੰਡਾਂ ਦੇ ਨਾਲ ਗੱਲ ਕੀਤੀ ਹੈ ਕਿ ਪੜਨਾ ਸਿੱਧੂ ਇੱਕ ਚੰਗਾ ਸਮਾਜਿਕ ਆਦਮੀ ਹੈਗਾ ਤੇ ਉਸ ਨੂੰ ਇੰਨਾ ਤੰਗ ਨਾ ਕਰੋ ਜੇ ਨਾ ਸਾਡਾ ਸਾਰਾ ਹਲਚਲ ਝੜਬੜਾ ਦੇ ਵਿੱਚ ਆ ਜੇ ਤੇ ਇਸ ਚੀਫ ਮਿਨਿਸਟਰ ਦਾ ਵੀ ਹਲਕਾ ਹੈਗਾ ਤੇ ਜ਼ਰੂਰ ਇਸ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣਾ ਕਿ ਇੱਥੇ ਸ਼ਹਿਰ ਸ਼ਹਿਰ ਦੇ ਵਿੱਚ ਡਿਮੋਨਸਟ੍ਰੇਸ਼ਨ ਹੋਣ ਲੱਗ ਪਏ ਆ ਔਰ ਲੋਕ ਬਾਹਰ ਘਰਾਂ ਚੋਂ ਨਿਕਲ ਰਹੇ ਆ ਅਸੀਪੋਰਟ ਦੁਨੇ ਇੱਕ ਕਠ ਕਰ ਰਹੇ ਹੁਥੇ ਅਸੀਂ ਫੈਸਲਾ ਕਰਾਂਗੇ ਕਿ ਜੇ ਸਰਕਾਰ ਨੇ ਆਪਣਾ ਰੁਖ ਨਾ ਬਦਲਿਆ ਤੇ ਇਹੋ ਜਿਹੇ ਗੰਦੇ ਇਲਜ਼ਾਮ ਇਹੋ ਜਿਹੇ ਸਮਾਜਿਕ ਦੇ ਉਤੇ ਲਾ ਦੇਣੇ ਮੈਂ ਸਮਝਦਾ ਕਿ ਇਹ ਕੋਈ ਸ਼ੋਭਾ ਇਸ ਸਰਕਾਰ ਨੂੰ ਨਹੀਂ ਦਿੰਦਾ ਸੋ ਮੈਂ ਚੀਫ ਨੈਸਸ ਸਰ ਤੋਂ ਵੀ ਬੇਨਤੀ ਕਰਦਾ ਤੁਸੀਂ ਸਾਡੇ ਇਲਾਕੇ ਦੇ ਉਹ ਕਿ ਭਾਣੇ ਸਿੱਧੂ ਨੂੰ ਅੱਜ ਤੁਸੀਂ ਰਿਹਾ ਕਰੋ ਘਰੇ ਆਏ ਤੇ ਕੱਲ ਸਾਨੂੰ ਉਹਦੇ ਪਿੰਡ ਜਾ ਕੇ ਵੱਡਾ ਕੋਈ ਕਠਣਾ ਕਰਨਾ ਪਵੇ ਤੇ ਇੱਥੇ ਆਵਨ ਰਹੇ ਜੋ ਕਰਕੇ ਭਾਣੇ ਸਿੱਧੂ ਦੇ ਨਾਲ ਜਿਹੜੇ ਵੀ ਲੋਕੀ ਬਾਹਰ ਨਿਕਲਣਗੇ ਕਹਣਾ ਚ ਇਹ ਇੰਟਰਨੈਸ਼ਨਲ ਖਬਰ ਬਣ ਜਾਣੀ ਹੈ ਤੇ ਆਪਾਂ ਨੇ ਕਾਨੂੰਨ ਇੰਟਰਨੈਸ਼ਨਲ ਖਬਰ ਬਣਾਉਣੀ ਹੈ ਕਿ ਕਿਸ ਨੂੰ ਤੰਦਰ ਕਰਕੇ ਸਭੋ ਇੱਕ ਤਰ੍ਹਾਂ ਤਫਤੀਸ਼ ਹੋਣੀ ਚਾਹੀਦੀ ਹੈ ਕਿ ਭਾਨੇ ਸਿੱਧੂ ਨੂੰ ਬਰਫ ਦੇ ਉੱਤੇ ਕਿਉਂ ਰੱਖਿਆ ਕਿਉਂ ਪੌਚਰ ਕੀਤਾ ਕੀ ਕੀਤਾ ਕੋਈ ਇਹੋ ਜੀ ਗੱਲ ਨਹੀਂ ਕੀਤੀ ਉਸਨੇ ਸਮਾਜ ਸੇਵਕ ਹੈ ਲੋਕਾਂ ਦੇ ਪੈਸੇ ਛੜਾਉਂਦਾ ਹੈ ਜਿਹੜੇ ਟਰੈਵਲ ਏਜੰਟਸ ਨੇ ਉਹ ਠੱਗੀ ਕਰੀ ਜਾਂਦੇ ਆ ਔਰ ਲੋਕਾਂ ਤੋਂ ਬਹੁਤ ਪੈਸਾ ਲੈ ਲੈਂਦੇ ਆ ਕਿ ਭਾਨਾ ਤਾਂ ਏ ਜਿੰਤਾ ਨੂੰ ਕਹਿ ਕੇ ਕਿ ਭਾਈ ਤੁਸੀਂ ਉਹ ਪੈਸੇ ਵਾਪਸ ਕਰੋ ਤਾਂ ਖਾਨਦਾਨ ਉੱਜੜ ਗਿਆ ਨਾ ਤਾਂ ਤੁਹਾਡਾ ਭੇਜਿਆ ਹੋਇਆ ਬੰਦਾ ਉਸ ਮੋੜ ਦੇ ਵਿੱਚੋਂ ਅਪੋਂ ਅਪੋਂ ਜਿੱਥੇ ਤੁਸੀਂ ਭੇਜਿਆ ਤੇ ਉਹ ਤਾਂ ਖਾਨਦਾਨ ਦੇ ਖਾਨਦਾਨ ਨਹੀਂ ਤਬਾਕਿਤ ਹੋ ਗਏ ਇਸ ਕਰਕੇ ਇਹੋ ਜਿਹੇ ਬੰਦੇ ਨੂੰ ਤੰਗ ਕਰਨਾ ਮੈਂ ਸਮਝਦਾ ਕਿ ਇਹ ਲੋੜ ਤੋਂ ਬਾਹਰ ਹੈ ਤੇ ਮੈਂ ਬਤੋਰਨ ਪੀ ਇਸ ਲੱਕੇ ਦਾ ਮੈਂ ਆਪਣੇ ਇਲਾਕੇ ਦੇ ਵਿੱਚ ਇਹੋ ਜੀ ਚੀਜ਼ ਧਰਨੇ ਟੁੱਟਣ ਦੇ ਹੱਕ ਦੇ ਵਿੱਚ ਨਹੀਂ ਹੈ ਤਾਂ ਚੀਫ ਮਿਨਿਸਟਰ ਕੋਲੇ ਮੈਂ ਬੇਚੀ ਕਰਦਾ ਕਿ ਇਹ ਮਸਲਾ ਜਲ ਹਲ ਹੋ ਜੇ ਜਿਹੜਾ ਕਰਨ ਸਾਨੂੰ ਕੱਟਣਾ ਕਰਨਾ ਪਵੇ ਕੋਟ ਤੁੜਨੇ